ਸਾਨੂੰ ਕੋਈ ਸੁੱਖ ਨਹੀਂ। ਦੁੱਖ ਦਾਰੂ ਸੁਖ ਰੋਗ ਭਇਆ। ਦੁੱਖਾਂ ਦਾ ਦਾਰੂ, ਦੁੱਖਾਂ ਦਾ ਦਾਰੂ ਵਾਹਿਗੁਰੂ ਦੀ ਬੰਦਗੀ ਹੈ। ਦੁੱਖ ਨੂੰ ਦੂਰ ਉਹਨੇ ਹੀ ਕਰਨੇ ਹਨ। ਵਾਹਿਗੁਰੂ ਦਾ ਨਾਮ ਲੈ ਕੇ ਦੇਖੋ ਤੇ ਸਹੀ, ਕਿੰਨਾ ਆਨੰਦ ਖੇੜਾ ਬਣਦਾ ਹੈ ਆਪਣੇ ਮਨ ਵਿੱਚ, ਕਿੰਨਾ ਚਾਉ ਘਨੇਰਾ ਬਣਦਾ ਹੈ। ਜੇ ਅਸੀਂ ਵਾਹਿਗੁਰੂ ਦਾ ਨਾਮ ਲਵਾਂਗੇ, ਸਾਡੇ ਅੰਦਰ ਆਨੰਦ ਘਨੇਰਾ ਬਣੇਗਾ, ਚਾਅ ਆਏਗਾ ਕਿ ਹੋਰ ਕਰੀਏ, ਹੋਰ ਕਰੀਏ। ਵਿਣ ਪ੍ਰਭੂ ਕਿਉ ਸੁਖ ਪਾਈਐ, ਦੂਜੀ ਨਹੀਂ ਜਾਏ। ਕਿਸੇ ਦੂਜੇ ਰਸਤੇ ਤੇ ਪਖੰਡੀਆਂ ਕੋਲ, ਦੂਜੇ ਤੀਜੇ ਪਾਸੇ ਨਹੀਂ ਜਾਣਾ। ਜੇ ਮੰਨਣਾ ਤੇ ਇੱਕ ਸਿਰ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਟੇਕ ਰੱਖਣੀ, ਇੱਕ ਵਾਹਿਗੁਰੂ ਪਰਮਾਤਮਾ ਦਾ ਆਸਰਾ ਹੀ ਲੈਣਾ ਹੈ। ਜਿਨ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਇਸ ਰਸ ਨੂੰ ਚੱਖ ਲਿਆ ਹੈ, ਜਿਹਨੇ ਵਾਹਿਗੁਰੂ ਦੀ ਬੰਦਗੀ ਕਰ ਕਰਕੇ ਕਰ ਕਰਕੇ ਆਪਣੇ ਆਪ ਨੂੰ ਵਾਹਿਗੁਰੂ ਜੋਗਾ ਬਣਾਇਆ ਹੈ, ਵਾਹਿਗੁਰੂ ਦਾ ਨਾਮ ਲੈ ਲੈ ਕੇ ਲੈ ਲੈ ਕੇ ਆਪਣੇ ਅੰਦਰ ਰਸ ਪੀਤਾ ਹੈ, ਉਹਨਾਂ ਕੋਲ ਪੁੱਛੋ, ਉਹ ਰੱਜੇ ਹੋਏ ਹਨ। ਉਹਨਾਂ ਦੇ ਅੰਦਰ ਤ੍ਰਿਪਤ ਹੈ, ਸ਼ਾਂਤੀ ਹੈ, ਉਹਨਾਂ ਦੀ ਭਟਕਣਾ ਸਾਰੀਆਂ ਖਤਮ ਹੋ ਜਾਂਦੀਆਂ ਹਨ। ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਤ੍ਰਿਸ਼ਨਾ ਨਹੀਂ ਰਹਿੰਦੀ, ਕਿਉਂਕਿ ਵਾਹਿਗੁਰੂ ਦਾ ਨਾਮ ਸਾਰੀਆਂ ਤ੍ਰਿਸ਼ਨਾ, ਸਾਰੀਆਂ ਭੁੱਖਾਂ ਨੂੰ ਦੂਰ ਕਰ ਦਿੰਦਾ ਹੈ। ਇੱਕ ਵਾਹਿਗੁਰੂ ਦੀ ਬੰਦਗੀ, ਵਾਹਿਗੁਰੂ ਦਾ ਸਿਮਰਨ ਹੀ ਹੈ ਜਿਹੜੀਆਂ ਸਾਡੀਆਂ ਭੁੱਖਾਂ ਨੂੰ ਮੇਟ ਸਕਦਾ ਹੈ, ਵਰਨਾ ਹੋਰ ਕੁਛ ਨਹੀਂ। ਉਹੀ ਰਜਾ ਦਿੰਦਾ ਹੈ ਕਿ ਮਨ ਤ੍ਰਿਪਤ ਹੋ ਜਾਂਦਾ ਹੈ ਔਰ ਮਨ ਵਿੱਚ ਸ਼ਾਂਤੀ ਆ ਜਾਂਦੀ ਹੈ। ਆਪ ਤਿਆਗ ਬਿਨਤੀ ਕਰੇ, ਲੇਹ ਪ੍ਰਭ ਲੜ ਲੜ ਲਾਏ। ਆਪ ਤਿਆਗ, ਆਪਾ ਤਿਆਗ ਕਰਨਾ, ਹੰਕਾਰ ਦਾ ਤਿਆਗ ਕਰ ਦਿਓ। ਅਸੀਂ ਬੜਾ ਹੰਕਾਰ ਕਰਦੇ ਹਾਂ, ਬਹੁਤ ਹੰਕਾਰ ਕਰਦੇ ਹਾਂ। ਥੋੜ੍ਹਾ ਜਿਹਾ ਪਾਠ ਕਰ ਲਈਏ, ਮੈਂ ਇਹ ਕਰ ਲਿਆ, ਉਹ ਕਰ ਲਿਆ, ਉਹ ਸਾਰਾ ਵਿਅਰਥ ਚਲਾ ਜਾਂਦਾ ਹੈ। ਜੋ ਕਰੋ ਆਪਣੇ ਮਨ ਵਿੱਚ ਰੱਖੋ, ਕਿਸੇ ਨੂੰ ਦੱਸਣਾ ਨਹੀਂ। ਜੋ ਵਾਹਿਗੁਰੂ ਕਰਵਾ ਲੈਂਦਾ ਹੈ ਕਰਦੇ ਹਾਂ। ਉਹ ਜੋ ਵਾਹਿਗੁਰੂ ਦੀ ਨਜ਼ਰ ਨਜ਼ਰ ਹੁੰਦੀ ਹੈ, ਉਹ ਸੇਵਾ ਲੈਂਦਾ ਹੈ ਆਪ, ਉਹ ਸਿਰ 'ਤੇ ਹੱਥ ਰੱਖ ਕੇ ਸੇਵਾ ਲੈ ਰਿਹਾ ਹੈ। ਅਸੀਂ ਕੀ ਕਰਨੇ ਜੋਗੇ ਹਾਂ? ਅਸੀਂ ਕੁ ਕੁਛ ਕਰਨੇ ਜੋਗੇ ਨਹੀਂ। ਜੇ ਵਾਹਿਗੁਰੂ ਕਰਾਉਂਦਾ ਹੈ ਤੇ ਕਰਨੇ ਹਾਂ, ਜੇ ਉਹ ਭੇਜਦਾ ਹੈ ਤੇ ਜਾਂਦੇ ਹਾਂ, ਉਹ ਉਠਾਉਂਦਾ ਹੈ ਤੇ ਉੱਠਦੇ ਹਾਂ, ਉਹਦੀ ਮਿਹਰ ਦਾ ਸਦਕਾ ਹੈ। ਕਦੀ ਹੰਕਾਰ ਹੰਕਾਰ ਨਹੀਂ ਕਰਨਾ, ਮੈਂ ਇੰਨੇ ਪਾਠ ਕੀਤੇ, ਕਿਸੇ ਨੂੰ ਦੱਸਣਾ ਵੀ ਨਹੀਂ, ਆਪਣੇ ਅੰਦਰ ਰੱਖਣਾ। ਇਹ ਗੁੱਝਾ ਖਜ਼ਾਨਾ ਹੈ, ਇਹ ਆਪਣੇ ਤੀਕਰ ਰੱਖਣਾ, ਆਪਣੇ ਤੀਕਰ ਸਿਮਾ ਕੇ। ਸੰਤਾਂ ਸੰਗਤ ਦੀ ਸੰਗਤ ਹੈ ਤੇ ਉਹਨਾਂ ਕੋਲ ਤੁਸੀਂ ਪੁੱਛ ਸਕਦੇ ਹੋ ਰਸਤਾ।
ਬੰਦਗੀ ਦਾ, ਵਰਨਾ ਇਹ ਖਜ਼ਾਨਾ ਤੁਸੀਂ ਆਪਣੇ ਅੰਦਰ ਸਾਂਭ ਕੇ ਰੱਖਣਾ। ਇਹ ਖਜ਼ਾਨਾ ਬਹੁਤ ਕੀਮਤੀ ਹੈ, ਬਹੁਤ ਅਣਮੁੱਲਾ ਹੈ। ਇਸ ਖਜ਼ਾਨੇ ਨੂੰ ਤੁਸੀਂ ਗਵਾਉਣਾ ਨਹੀਂ, ਇਹਨੂੰ ਨਹੀਂ ਗਵਾਉਣਾ ਤੁਸੀਂ, ਕਿਉਂਕਿ ਇਹ ਬਹੁਤ ਕੀਮਤੀ, ਬਹੁਤ ਬਹੁਤ ਕੀਮਤੀ ਹੈ। ਹੰਕਾਰ ਨਹੀਂ ਕਰਨਾ। ਜਿਹਨੇ ਹੰਕਾਰ ਕੀਤਾ ਉਹ ਮਾਰਿਆ ਗਿਆ। ਕਿਉਂ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਮਰਤਾ ਦੇ ਵਿੱਚ ਹੀ ਖੁਸ਼ ਹਨ। ਨੌ ਨਿਧ ਉਹ ਗਰੀਬੀ ਲੈ ਕੇ ਆਏ ਸੀ। ਉਹ ਨੀਚ ਨੂੰ, ਗਰੀਬ ਨੂੰ ਚੰਗਾ ਸਮਝਦੇ ਸਨ। ਨੀਚ ਦੇ ਘਰ, ਲਾਲੋ ਦੇ ਘਰ ਜਾ ਕੇ, ਤਰਖਾਣ ਦੇ ਘਰ ਜਾ ਕੇ ਰਹੇ ਔਰ ਕੋਧਰੇ ਦੀ ਰੋਟੀ ਵਿੱਚੋਂ ਵੀ ਉਹਨਾਂ ਨੇ ਇੰਨਾ ਸਵਾਦ ਆਇਆ, ਇੰਨਾ ਸਵਾਦ ਆਇਆ ਕਿ ਉਹਦੇ ਵਿੱਚੋਂ ਉਹਨਾਂ ਨੇ ਦੁੱਧ ਕੱਢ ਕੇ ਦਿਖਾ ਦਿੱਤਾ। ਭਾਗੋ ਦੇ ਮਾਲ ਪੂੜਿਆਂ ਵਿੱਚੋਂ ਖੂਨ ਨਿਕਲਿਆ, ਕਿਉਂਕਿ ਖੂਨ ਦੀ ਕਮਾਈ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚ ਸੱਚ ਤੇ ਤੁਰਦੇ ਸਨ। ਸੱਚ ਔਰ ਨਿਮਰਤਾ ਉਹਨਾਂ ਦਾ ਪਹਿਲਾ ਕਦਮ ਸੀ। ਨਿਮਰਤਾ ਨਿਮਰਤਾ ਤੇ ਗਰੀਬੀ ਵਿੱਚ ਖੁਸ਼ ਹੁੰਦੇ ਸਨ। ਇਹ ਉਹਨਾਂ ਦਾ ਪਹਿਲਾ ਕਦਮ ਸੀ। ਹੰਕਾਰ ਨਹੀਂ ਕਰਨਾ। ਹੰਕਾਰ ਤੋਂ ਸਾਡੇ ਗੁਰੂ ਜੀ ਬੜੇ ਹੀ ਨਾਰਾਜ਼ ਹੁੰਦੇ ਹਨ ਕਿ ਹੰਕਾਰ ਨਹੀਂ ਕਰਨਾ। ਆਪ ਤਿਆਗ ਬਿਨਤੀ ਕਰੇ, ਲੈ ਪ੍ਰਭ ਲੜ ਲਾਏ। ਅਸੀਂ ਹੰਕਾਰ ਦਾ ਤਿਆਗ ਕਰਾਂਗੇ, ਖਤਮ ਕਰਾਂਗੇ, ਤਾਂ ਹੀ ਵਾਹਿਗੁਰੂ ਸਾਨੂੰ ਲੜ ਲਾਏਗਾ, ਤਾਂ ਹੀ ਸਾਡੇ ਸਾਨੂੰ ਉਹ ਪ੍ਰੇਮ ਨਾਲ ਗਲਵੱਕੜੀ ਵਿੱਚ ਲੈ ਲੇਗਾ। ਸਾਨੂੰ ਹੰਕਾਰ ਨਹੀਂ ਕਰਨਾ, ਸਾਨੂੰ ਨੀਵਾਂ ਰਹਿਣਾ ਹੈ। ਨੀਵੇਂ ਸੇ ਗੋਰਾ ਹੋ, ਨੀਵੇਂ ਸਿੰਮਲ ਰੁੱਖ ਸਰਾਈਰਾ, ਅਤੀ ਦੀਰਘ ਅਤੀ ਮੁੱਛ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਚਿੱਤ। ਨੀਵੇਂ ਦਰਖਤਾਂ ਨੂੰ, ਬ੍ਰਿਕਸ਼ਾਂ ਨੂੰ ਫਲ ਲੱਗਦੇ ਹਨ। ਹੰਕਾਰ ਨਹੀਂ ਕਰਨਾ। ਹੰਕਾਰ ਕੀਤੇ ਹੋਇਆ ਬੰਦਾ ਮਾਰਿਆ ਜਾਂਦਾ ਹੈ। ਲੜ ਤਾਂ ਹੀ ਅਸੀਂ ਲੱਗਾਂਗੇ ਜੇ ਅਸੀਂ ਆਪਣੇ ਹੰਕਾਰ ਨੂੰ ਆਪਣੇ ਅੰਦਰੋਂ ਤਿਆਗ ਦਿਆਂਗੇ। ਤਿਆਗ ਕਰਕੇ ਉਸ ਮਾਲਕ ਕੋਲ ਬੇਨਤੀ ਕਰਾਂਗੇ ਸੱਚੇ ਮਨ ਮਨ ਨਾਲ। ਜੇ ਹਰ ਕੰਤ ਮਿਲਾਈਆਂ ਸੇ ਵਿਛੜ ਕਤੀ ਨ ਜਾਏ।